ਹਾਂਜੀ, ਕਿਵੇਂ ਹੋ ਬਾਈ ਮਿੱਤਰੋ ਸਾਰੇ? ਹੋਰ ਠੀਕ ਠਾਕ ਬਾਈ ਸਾਰੇ? ਸਭ ਦੇ ਘਰ ਪਰਿਵਾਰ, ਸਿਹਤਾਂ, ਜਾਨਵਰ ਠੀਕ ਠਾਕ ਬਾਈ? ਆ ਬਾਈ ਲਾਉਨੇ ਆਪਾਂ ਦਵਾਈ ਇਹਨਾਂ ਨੂੰ, ਕਬੂਤਰਾਂ ਨੂੰ ਮੜੱਪਾਂ ਵਾਲੀ। ਇਹ ਆਪਾਂ ਪਾਈ ਆ ਡੋਂਟਰ ਪਲੱਸ ਦੀ ਅੱਧੀ ਗੋਲੀ, ਠੀਕ ਆ ਬਾਈ। ਊਂ ਤਾਂ ਆਪਣੇ ਕੋਈ ਈਜੀ ਫਿੱਟ ਵੀ ਲਿਆਂਦੀ ਸੀ ਆਪਾਂ, ਪਰ ਆਪਾਂ ਡੋਂਟਰ ਪਲੱਸ ਦੀ ਅੱਧੀ ਗੋਲੀ ਲਾਉਂਦੇ ਆ ਵੱਡੇ ਕਬੂਤਰਾਂ ਨੂੰ। ਕੁਛ ਕੁ ਜੋੜੇ ਆਪਾਂ ਅਲੱਗ ਕਰੇ ਹੋਏ ਸੀਗੇ, ਜਿਵੇਂ ਉੱਡਣ ਵਾਲੇ ਪੱਠੇ ਪੱਠੀ ਸੀਗੇ ਜਿਹੜੇ ਅਗਲੇ ਸਾਲ ਉਡਾਉਣੇ ਨੇ, ਉਹ ਆਪਾਂ ਤੋੜਤੇ ਸੀ। ਤੇ ਕੁਛ ਕੁ ਜੋੜੇ ਤੋੜ ਕੇ ਲਾਉਣੇ ਸੀ, ਕੁਛ ਕੁ ਉੱਦਾਂ ਵਿਹਲੇ ਸੀਗੇ, ਤਾਂ ਕਰਕੇ ਆਪਾਂ ਉਹਨਾਂ ਨੂੰ ਲਾਉਣੇ ਆ। ਜਿਹੜੇ ਜਿਹੜੇ ਵੀ ਵਿਹਲੇ ਕਰਤੇ ਸੀ ਆਪਾਂ ਬੱਚੇ ਬੁੱਚੇ ਕਢਾ ਕੇ, ਉਹਨਾਂ ਨੂੰ ਲਾਉਣੇ ਆ। ਇਹ ਜੋੜੇ ਆਪਾਂ ਤੋੜ ਕੇ ਹੁਣ ਬਦਲ ਕੇ ਲਾਉਣੇ ਸੀ। ਦੋ ਚਾਰ ਪੱਠੇ ਪੱਠੀਆਂ ਚੱਲ ਉਹ ਆਪਾਂ ਅਲੱਗ ਰੱਖਣੇ ਸੀ, ਉਹਨਾਂ ਦੇ ਇੱਕ ਇੱਕ ਝੋਲੀ ਲੈਣੀ ਸੀ, ਲੈ ਲਈ। ਗੋਲੀ ਆਪਾਂ ਇਹਦੇ ਵਿੱਚ ਗਰਮ ਪਾਣੀ ਦੇ ਵਿੱਚ ਗਰਮ ਪਾਣੀ ਦੇ ਵਿੱਚ ਘੋਲ ਕੇ ਗੋਲੀ ਇਹਦੇ ਵਿੱਚ ਪਾਈ ਆ ਤੇ ਚੀਨੀ ਪਾਈ ਆ ਬਾਈ। ਆਪਾਂ ਅੱਗੇ ਗੁੜ ਪਾਉਂਦੇ ਹੁੰਦੇ ਆ, ਅੱਜ ਆਪਾਂ ਚੀਨੀ ਪਾਈ ਆ, ਠੀਕ ਆ। ਲਾਉਣੇ ਹੁਣ ਆਪਾਂ ਕਬੂਤਰ, ਆਪਾਂ ਊਂ ਤਾਂ ਦਵਾਈ ਤਾਂ ਪਾਈ ਆ ਵੱਧ ਹੀ, ਆਪਾਂ ਵੀਹ ਐਮ ਐਲ ਇੱਕ ਕਬੂਤਰ ਨੂੰ ਦਵਾਈ ਲਾਉਣੀ ਆ ਬਾਈ, ਠੀਕ ਆ। ਆਹ ਬੈਠੀਆਂ ਨੇ ਕਬੂਤਰੀਆਂ ਇੱਧਰਲੇ ਪਿੰਜਰੇ 'ਚ, ਇੱਧਰਲੇ ਪਿੰਜਰੇ 'ਚ ਕਬੂਤਰ ਨੇ। ਕਬੂਤਰ ਥੋੜ੍ਹੇ ਜਿਹੇ ਵੱਧ ਨੇ, ਕਬੂਤਰ ਹੈਗੇ ਨੇ ਦਸ ਬਾਰਾਂ ਪੰਦਰਾਂ ਹੋਣਗੇ ਮੈਨੂੰ ਲੱਗਦਾ, ਬਾਰਾਂ ਤੇਰਾਂ ਤਾਂ ਹੈਗੇ ਨੇ ਕਬੂਤਰ, ਕਬੂਤਰੀਆਂ ਹੈਗੀਆਂ ਨੇ ਛੇ ਸੱਤ, ਠੀਕ ਆ ਬਾਈ। ਬਾਕੀਆਂ ਨੂੰ ਲਾਵਾਂਗੇ ਆਪਾਂ ਬਾਅਦ ਚੋਂ, ਠੀਕ ਆ। ਲਾਉਂਦੇ ਆ ਦਵਾਈ, ਫਿਰ ਤੁਹਾਨੂੰ ਰਿਜ਼ਲਟ ਵੀ ਦਿਖਾਵਾਂਗੇ ਟੋਰਾਂਟੋ ਪਲੱਸ ਦੀ ਗੋਲੀ ਦਾ। ਇਹ ਕਬੂਤਰ ਆਪਣੇ ਉਹ ਨੇ ਜਿਹੜੇ ਦਸ ਦਸ ਦਿਨਾਂ ਦੇ ਵਿਹਲੇ ਕਰੇ ਹੋਏ ਨੇ ਬਾਈ, ਜਿਨ੍ਹਾਂ ਦੇ ਦਸ ਦਿਨਾਂ ਦਾ ਕੋਈ ਆਂਡਾ ਨਹੀਂ, ਕੋਈ ਬੱਚਾ ਨਹੀਂ। ਬੱਚਿਆਂ ਵਾਲੇ ਤਾਂ ਵੀਹ ਦਿਨਾਂ ਦੇ ਵਿਹਲੇ ਨੇ, ਜਿਨ੍ਹਾਂ ਦੇ ਆਂਡੇ ਧਰੇ ਉਹ ਦਸ ਦਿਨ ਹੋ ਗਏ ਆਂਡੇ ਚੱਕਿਆਂ ਨੂੰ, ਤਾਂ ਦਵਾਈ ਲਾਉਂਦੇ ਆ ਬਾਈ ਆਪਾਂ। ਹੋਰ ਕਿਤੇ ਕਿਸੇ ਦੇ ਬੱਚੇ ਕੱਢੇ ਹੋਣ, ਉਹਨੂੰ ਨਾ ਭਰਾਵਾ ਦਵਾਈ ਦਵੂਈ ਲਾਇਓ, ਬੱਚਿਆਂ ਤੋਂ ਵੀਹ ਦਿਨ ਬਾਅਦ ਚੋਂ ਲਾ ਲਿਓ, ਜਦੋਂ ਬੱਚੇ ਵੀਹ ਦਿਨ ਹੋ ਗਏ ਪਰਾਂ ਕਰਿਆ ਨੂੰ ਜੋੜਿਆਂ ਨੂੰ, ਚੰਗੀ ਤਰ੍ਹਾਂ ਘੋਲ ਲਈ ਆਪਾਂ ਦਵਾਈ, ਠੀਕ ਆ ਬਾਈ। ਲਾਉਂਦੇ ਆ ਦਵਾਈ ਹੁਣ ਆਪਾਂ। ਆਹ ਪਿਆ ਆਪਣਾ ਸਾਰਾ ਸਮਾਨ ਕਬੂਤਰਾਂ ਵਾਲਾ, ਆਹ ਦਵਾਈਆਂ ਪਈਆਂ ਨੇ ਇਹਦੇ ਵਿੱਚ ਵੀ। ਲਾਉਂਦੇ ਹਾਂ ਹੁਣ ਆਪਾਂ ਦਵਾਈ, ਫਿਰ ਤੁਹਾਨੂੰ ਦੱਸਦੇ ਹਾਂ। ਆਹ ਕਬੂਤਰ ਨੂੰ ਬਿਮਾਰੀ ਰੁਕੀ ਹੈ ਆਪਣੇ ਨੂੰ, ਵੱਡੇ ਨੂੰ, ਮੇਨ ਕਬੂਤਰ ਨੇ ਕਿ ਆਪਣੇ ਕਈ, ਠੀਕ ਆ ਬਾਈ। ਰਿਜ਼ਲਟ ਦਿਖਾਉਂਦੇ ਆ ਤੁਹਾਨੂੰ, ਨਾਲੇ ਤੁਹਾਨੂੰ ਆਪਾਂ ਐਂ ਦੱਸਤਾ ਕਿੰਨੀ ਕੁ ਦਵਾਈ ਪਾਈ ਆ। ਪਾਣੀ ਪਾਇਆ ਇਹ 'ਚ ਆਪਾਂ ਚਾਰ ਸੌ ਐਮ ਐਲ, ਠੀਕ ਆ। ਵੀਹ ਕਬੂਤਰ ਨੇ ਸਾਰੇ, ਅਠਾਰਾਂ ਕੁ ਹੋਣਗੇ, ਉਹਨਾਂ ਕੀ ਪਾਣੀ ਪਾਇਆ ਬਾਈ ਆਪਾਂ। ਦਵਾਈ ਆਪਾਂ ਵੱਧ ਪਾਈ ਆ ਕਿਉਂਕਿ ਘੱਟ ਹੀ ਲਵਾਂਗੇ ਆਪਾਂ, ਇੱਧਰੋਂ ਡੋਜ਼ ਘਟਾਤੀ ਆਪਾਂ, ਠੀਕ ਆ। ਰਿਜ਼ਲਟ ਦਿਖਾਉਂਦੇ ਆ ਤੁਹਾਨੂੰ। ਕਬੂਤਰ ਚਲੋ ਆਪਾਂ ਹੁਣ ਥੋੜ੍ਹੇ ਜਿਹੇ ਇਹਦੇ ਵਿੱਚ ਨਹੀਂ ਦਿਖਾਉਣ ਵਾਲੇ ਹੈਗੇ, ਨਰ ਵੀ ਦੋ ਚਾਰ ਗੁਪਤਦਾਨ ਵਾਲੇ ਨੇ, ਮਦੀਨਾ ਵੀ ਇੱਕ ਦੋ ਗੁਪਤਦਾਨ ਵਾਲੀਆਂ ਨੇ, ਤਾਂ ਕਰਕੇ ਤੁਹਾਨੂੰ ਆਪਾਂ ਰਿਜ਼ਲਟ ਹੀ ਦਿਖਾਵਾਂਗੇ ਬਾਈ। ਦਵਾਈ ਦੱਸਤੀ ਕਿਵੇਂ ਲੱਗਦੀ ਹੈ ਅਤੇ ਕਿਵੇਂ ਲਾਈ ਆਪਾਂ, ਜਿਹੜੇ ਭਰਾ ਨੂੰ ਨਹੀਂ ਪਤਾ, ਕਈ ਵਾਰੀ ਅਗਲੇ ਨੇ ਇਹ ਨਹੀਂ ਲਾਈ ਹੁੰਦੀ, ਹੋਰ ਕੋਈ ਲਾਈਆਂ ਹੁੰਦੀਆਂ ਨੇ। ਅੱਧੀ ਗੋਲੀ ਪਾਈ ਆ ਬਾਈ ਆਪਾਂ ਵੀਹ ਕਬੂਤਰਾਂ ਨੂੰ। ਇਹ ਆਪਾਂ ਪਾਈ ਆ ਥੋੜ੍ਹੀ ਜਿਹੀ ਤੇਜ਼, ਊਂ ਤਾਂ ਪੱਚੀ ਤੀਹ ਨੂੰ ਅੱਧੀ ਲਾਵੇ ਬਾਈ।
ਆਪਾਂ ਤੇਜ਼ ਪਾਈਏ, ਲਾਵਾਂਗੇ ਆਪਾਂ ਘੱਟ, ਠੀਕ ਆ। ਵੀ ਅੱਧੀ ਗੋਲੀ ਤੀਹ ਕਬੂਤਰਾਂ ਨੂੰ ਲਾ ਲਿਓ ਜੇ ਤੁਸੀਂ ਲਾਉਣੀ ਆ ਬਾਈ। ਆਪਾਂ ਆਪਦੇ ਹਿਸਾਬ ਨਾਲ ਲਾ ਰਹੇ ਹਾਂ, ਕਿਸੇ ਦਾ ਆਪਾਂ ਨੁਕਸਾਨ ਨਹੀਂ ਕਰਾਉਂਦੇ, ਨਾ ਗਲਤ ਕਹੀਏ ਆਪਾਂ ਕਿਸੇ ਨੂੰ। ਤੀਹ ਕਬੂਤਰਾਂ ਨੂੰ ਅੱਧੀ ਗੋਲੀ ਲਾ ਲਿਓ ਬਾਈ, ਠੀਕ ਰਹਿੰਦੀ ਆ। ਊਂ ਤਾਂ ਜਿਹਨੇ ਲਾਉਣੀ ਆ ਉਹ ਤਾਂ ਪੈਂਤੀਆਂ ਨੂੰ ਇੱਕ ਗੋਲੀ ਵੀ ਲਾਈ ਜਾਂਦਾ, ਕੋਈ ਸੱਤਰਾਂ ਨੂੰ ਵੀ ਲਾਈ ਜਾਂਦਾ ਇੱਕ ਗੋਲੀ, ਉਹ ਆਪਦੀ ਆਪਦੀ ਸੋਚਣੀ ਅਗਲੇ ਦੀ। ਆਪਾਂ ਲਾ ਰਹੇ ਹਾਂ ਹੁਣ ਇਹ ਅੱਧੀ ਤੋਂ ਦਿਖਾ, ਅੱਧੀ ਤੋਂ ਥੋੜ੍ਹੀ ਜਿਹੀ ਘੱਟ ਆ, ਅੱਧੀ ਤੋਂ ਯਾਨੀ ਕਿ ਮੰਨ ਲਓ ਅੱਧੀ ਗੋਲੀ ਤੀਹ ਕਬੂਤਰਾਂ ਨੂੰ ਲਾ ਰਹੇ ਹਾਂ ਆਪਾਂ, ਇੱਕ ਗੋਲੀ ਆਪਾਂ ਸੱਠ ਕਬੂਤਰਾਂ ਨੂੰ ਲਾ ਰਹੇ ਹਾਂ। ਹੁਣ ਅੱਧੀ ਗੋਲੀ ਆਪਾਂ ਲਾਤੀ ਇਹਨਾਂ ਨੂੰ, ਇਹਨਾਂ ਨੂੰ ਹੁਣ ਲਾ ਦੇਣੀ ਅੱਧੀ ਇਹਦੇ ਵਿੱਚ, ਅੱਧੀ ਇਹਦੇ ਵਿੱਚ, ਇਹ ਬਾਕੀਆਂ ਨੂੰ ਲਾ ਦੇਣੀ। ਉਹਨਾਂ ਦੇ ਬੱਚੇ ਬੁੱਚੇ ਜਾਨ ਨੂੰ ਵੱਡੇ ਹੋ ਜਾਣਗੇ। ਕਿਸੇ ਦਾ ਬੱਚਾ ਕੱਢਣ ਵਾਲਾ ਸੀ ਮੰਨ ਕੇ ਕਾਹਨੂੰ ਕਬੂਤਰਾਂ ਦਾ ਅੰਦਰ ਹਿਲਾਉਣਾ। ਇਹ ਤਾਂ ਹੁਣ ਉਹ ਕਬੂਤਰ ਨੇ ਜਿਹੜੇ ਵਿਹਲੇ ਨੇ, ਜਿਹਨਾਂ ਨੂੰ ਦਵਾਈ ਲਾ ਰਹੇ ਹਾਂ ਆਪਾਂ। ਇਹ ਵੀਹ ਦਿਨਾਂ ਤੋਂ ਵਿਹਲੇ ਨੇ ਆਂਡੇ ਬੱਚਿਆਂ ਤੋਂ। ਠੀਕ ਆ ਬਾਈ, ਦਿਖਾਉਣੇ ਹੁਣ ਤੁਹਾਨੂੰ ਰਿਜ਼ਲਟ ਹੀ ਦਿਖਾਵਾਂਗੇ ਬਸ ਇਹ ਤੋਂ ਬਾਅਦ। ਆ ਬੈਠੇ ਆ ਕਬੂਤਰ ਆਪਣੇ, ਕਬੂਤਰਾਂ ਦਾ ਆਪਾਂ ਨੂੰ ਘੱਟ ਆ, ਕਬੂਤਰੀਆਂ ਥੋੜ੍ਹੇ ਗੁਪਤਦਾਨ ਵਾਲੀਆਂ ਨੇ। ਠੀਕ ਆ ਬਾਈ, ਦਿਖਾਉਣੇ ਆ ਰਿਜ਼ਲਟ। ਹਲੋ ਬਾਈ, ਹਜੇ ਤਾਂ ਦਵਾਈ ਲਾਈ ਨੂੰ ਘੰਟਾ ਕੀ ਹੋਇਆ, ਘੰਟਾ ਡੇਢ ਘੰਟਾ ਹੋਇਆ। ਰਿਜ਼ਲਟ ਤਾਂ ਆਪਾਂ ਠਹਿਰ ਕੇ ਦਿਖਾਉਣਾ ਸੀ, ਪਰ ਆਹ ਦੇਖ ਲਓ ਪਹਿਲਾਂ ਹੀ ਲੱਗ ਗਏ ਲਮਕਣ ਮੜੱਪ। ਆਹ ਦੇਖ ਲਓ, ਇੱਕ ਆਹ ਪਿਆ ਵਾ ਗੁੱਛੇ 'ਚ, ਇਹ ਵੀ ਬਹੁਤ ਲੰਬਾ ਵਾ, ਲੰਬਾ ਹੋਊ ਇਹ, ਇਹਦੇ ਵਿੱਚ ਗੁੱਛੇ 'ਚ ਨਹੀਂ ਪਤਾ ਲੱਗਦਾ। ਇੱਕ ਆਹ ਕਬੂਤਰ ਦੇ ਦੇਖ ਲਓ ਲਮਕਦਾ ਮੜੱਪ, ਠੀਕ ਆ। ਆਹ ਦੇਖ ਲਓ ਕਬੂਤਰ ਦੇ ਨਾਲ ਨਾਲ ਲਮਕਦਾ ਕੱਢੂਗਾ ਕਬੂਤਰ ਹੁਣ ਇੱਦਾਂ ਬਈ। ਰਿਜ਼ਲਟ ਪੂਰਾ ਵਧੀਆ ਮਿਲਿਆ ਆਪਾਂ ਨੂੰ, ਜਿਹਨੇ ਲਾਉਣੀ ਇੰਨੀ ਪਾ ਕੇ ਲਾ ਸਕਦਾ। ਆਹ ਦੇਖ ਲਓ ਮੜੱਪ ਲਮਕਦੇ। ਥੱਲੇ ਆਪਾਂ ਚਾਦਰ ਹੀ ਰੱਖੀ ਹੋਈ ਆ ਦੂਜੀ, ਦਿਖਾਵਾਂਗੇ ਆਪਾਂ, ਠੀਕ ਆ, ਕਿਹੜਾ ਕੁਛ ਵੀ ਇਹਦੇ 'ਤੇ ਹੋਇਆ, ਕਿਹੜਾ ਕੁਛ ਇਹਨਾਂ ਨੇ ਕੱਢਿਆ। ਇੱਕ ਅੱਧੀ ਕਬੂਤਰੀ ਦੇ ਇੱਕ ਅੱਧਾ ਦਾਣਾ ਸੀਗਾ, ਉਹ ਆਪਾਂ ਉਵੇਂ ਹੀ ਲਾਤੀ ਉਹਨੂੰ ਦਵਾਈ, ਪਲਟਾਈ ਨਹੀਂ ਹੈਗੀ। ਆਹ ਦੇਖ ਲਓ ਬਾਈ, ਆਹ ਫੰਗ ਦੀ ਜੜ ਕੋਲੇ ਹੋਰ ਵੀ ਕੱਢੇ ਨੇ ਮੜੱਪ ਤਾਂ, ਉਹ ਚਲੋ ਸਾਰੇ ਚੱਕੇ 'ਤੇ ਪਤਾ ਲੱਗੂ। ਆਹ ਦੇਖ ਲਓ ਭਾਈ, ਖਾਸੇ ਕੱਢੇ ਨੇ। ਆਹ ਦੇਖ ਲਓ ਭਾਈ, ਇੱਧਰ ਹੋਰ ਪਏ, ਆਹ ਦੇਖ ਲਓ ਗੁੱਛਾ ਪਿਆ, ਠੀਕ ਆ। ਜਿਹਨੇ ਲਾਉਣੀ ਇੰਨੀ ਦਵਾਈ ਲਾ ਸਕਦਾ। ਆਹ ਦੇਖ ਲਓ, ਸਾਰੀਆਂ ਬਿੱਠਾਂ 'ਚ ਮੜੱਪ ਪਏ ਨੇ ਸੀਗੇ ਨਾ ਆਪਣੇ ਕਬੂਤਰਾਂ ਦੇ ਬੱਚ- ਇਹਨਾਂ ਦੇ ਦੋ ਇੱਕ ਇੱਕ ਝੋਲੀ ਊਂ ਕੱਢਤੀ, ਆਂਡੇ ਇਹਨਾਂ ਨੇ ਦੁਬਾਰੇ ਦੁਬਾਰੇ ਧਾਰੇ, ਦੋ ਝੋਲੀਆਂ ਹੋ ਗਈਆਂ। ਆਹ ਪਏ ਨੇ ਅੱਠ ਦਸ ਤਾਂ ਤਾਂ ਹੀ ਭੜੱਪ ਪਏ ਨੇ, ਬਾਕੀ ਕਬੂਤਰਾਂ 'ਚ ਲਮਕੀ ਵੀ ਜਾਂਦੇ ਨੇ, ਦਿਖਾਵਾਂਗੇ। ਆਹ ਪਿਆ ਦੇਖ ਲਓ, ਇਹ ਹੁਣ ਦੇਖਿਆ। ਠੀਕ ਆ ਬਾਈ, ਦਵਾਈ ਲੱਗੀ ਨੂੰ ਹਜੇ ਹੋਇਆ ਘੰਟਾ ਡੇਢ ਘੰਟਾ, ਤਿੰਨ ਘੰਟੇ ਆਪਾਂ ਰੱਖਾਂਗੇ ਇਹਨਾਂ ਨੂੰ, ਵੀਹ ਐਮ ਐਲ ਦਿੱਤੀ ਆਪਾਂ ਦਵਾਈ। ਆਹ ਦੇਖ ਲਓ ਕਿੱਡਾ।
ਆਹ ਦੇਖ ਲਓ ਬਾਈ, ਗੁੱਛਾ ਹੀ ਨਿਕਲ ਗਿਆ ਕਿਸੇ ਮੜੱਪਾਂ ਦਾ ਤਾਂ। ਆਹ ਦੇਖ ਲਓ ਬਾਈ, ਇੱਕ ਫੁੱਟ ਦਾ ਮੜਾਪਾ, ਇੱਕ ਫੁੱਟ ਦਾ। ਇਹਨੂੰ ਨਾਲੇ ਦਵਾਈ ਵੀ ਕਬੂਤਰ ਨੂੰ ਡੇਢ ਦੋ ਮਹੀਨੇ ਪਹਿਲਾਂ ਲੱਗੀ ਹੋਈ ਆ। ਇੱਕ ਫੁੱਟ ਦਾ ਮੜੱਪ ਬਾਈ, ਐਡਾ ਮੜਾਪਾ ਆਪਾਂ ਆਪਾਂ ਤਾਂ ਪਹਿਲੀ ਵਾਰੀ ਦੇਖਿਆ ਭਰਾਵਾ, ਇੱਕ ਫੁੱਟ ਦਾ। ਆਹ ਦੇਖ ਲਓ ਜਾਲ ਵੀ ਆ, ਕਿੱਡਾ ਜਾਲ ਤੋਂ ਵੱਡਾ ਇੱਥੇ ਟੀਸੀ ਤੇ ਲਾਇਆ ਹੋਇਆ। ਆਹ ਜਾਲ ਦੇਖ ਲਓ, ਆਹ ਦੇਖ ਲਓ ਬਾਈ ਮੜੱਪ ਇਹ ਇੱਥੇ ਤੱਕ। ਆਹ ਦੇਖ ਲਓ ਹੱਥ ਤੱਕ, ਹਜੇ ਆਲੇ ਦੁਆਲੇ ਮਾੜਾ ਮੋਟਾ ਟੁੱਟ ਗਿਆ। ਐਡਾ ਮੜੱਪ ਯਾਰ। ਹਾਂ ਜੀ, ਲਓ ਬਈ ਕਰੋ ਚੈੱਕ ਰਿਜ਼ਲਟ। ਆਹ ਪਏ ਨੇ ਮੜੱਪੀ ਮੜੱਪ ਨੇ, ਮੜੱਪੀ ਮੜੱਪ। ਮੈਂ ਕਹਿੰਦਾ ਕਿੰਨੇ ਕਿੰਨੇ ਨੇ ਮੜੱਪਾਂ, ਇਹਦਾ ਗੁੱਛਿਆਂ ਦੇ ਗੁੱਛੇ ਨਿਕਲੇ। ਆਹ ਦੇਖੋ ਲਮਕਦੇ ਥੱਲੇ, ਆਹ ਦੇਖੋ, ਮੈਨੂੰ ਲੱਗਦਾ ਹਜੇ ਹੋਰ ਨਿਕਲ ਸਕਦੇ ਸੀ। ਆਪਾਂ ਤਿੰਨ ਘੰਟੇ ਵੀਹ ਐਮ ਐਲ ਦਵਾਈ ਦੇ ਕੇ ਤਿੰਨ ਘੰਟੇ ਆਪਾਂ ਕਬੂਤਰਾਂ ਨੂੰ ਦਾਣੇ ਦੂਣੇ ਨਹੀਂ ਪਾਏ। ਹੁਣ ਆਪਾਂ ਕਬੂਤਰਾਂ ਨੂੰ ਦਾਣਾ ਪਾਣੀ ਪਾਤਾ। ਆਹ ਦੇਖ ਲਓ ਲਮਕਦੇ ਥੱਲੇ, ਠੀਕ ਹੈ ਕਿ ਨਹੀਂ? ਆਹ ਦੇਖ, ਉਹ ਦੇਖ ਕਿਵੇਂ ਲਮਕਦੇ ਆ, ਦੇਖ ਲਓ ਪਿੰਜਰੇ ਦੇ ਥੱਲੇ। ਆਹ ਦੇਖੋ ਗੁੱਛਾ ਕਿੱਡਾ ਨਾਲੇ ਉਹ ਓ ਹੋ ਹੋ, ਇਹ ਦੇਖ ਲਓ ਵੀ। ਇਹ ਚਲੋ ਹੁਣ ਆਪਾਂ ਧੋਵਾਂਗੇ ਸਵੇਰੇ ਦਵਾਈ ਬਾਈ, ਨਾਲੇ ਮੌਸਮ ਦੇਖ ਕੇ ਲਾਇਆ ਕਰੋ। ਆਹ ਦੇਖ ਲਓ ਬਾਹਰ ਹਨੇਰਾ ਹੋਇਆ ਪਿਆ। ਰਾਤ ਨੂੰ ਹੁਣ ਆਪਾਂ ਦਾਣੇ ਇੱਕ ਦਿਨ ਕੋਈ ਲੇਟ ਪੈ ਜਾਣਗੇ, ਪਰ ਸ਼ਾਮ ਦੇ ਟਾਈਮ ਜ਼ਿਆਦਾ ਵਧੀਆ ਰਹਿੰਦੀ ਹੈ ਦਵਾਈ, ਠੀਕ ਆ ਕਿ ਨਹੀਂ? ਐਨ ਟਿਕੇ ਦੁਪਹਿਰੇ ਨਾਲ ਦਵਾਈ ਲਾਇਆ ਕਰੋ ਨਾ ਬਾਈ। ਆਪਾਂ ਇਹਨਾਂ ਨੂੰ ਧੁੱਪੇ ਲਾਈ ਆ ਦਵਾਈ, ਸ਼ਾਮ ਨੂੰ ਆਪਾਂ ਚਾਰ ਵਜੇ ਲਾਈ ਆ, ਹੁਣ ਵੱਜ ਗਏ ਅੱਠ, ਚਾਰ ਘੰਟੇ ਬਾਅਦ ਦਾਣੇ ਪਾਤੇ ਆਪਾਂ, ਠੀਕ ਆ ਕਿ ਨਹੀਂ? ਐਵੇਂ ਦਾ ਧੁੱਪੇ ਨਾ ਮਾਰਿਆ ਕਰੋ ਵੱਡੇ ਕਬੂਤਰਾਂ ਨੂੰ, ਉੱਦਾਂ ਧੁੱਪ ਲਵਾ ਲਿਆ ਕਰੋ, ਪਰ ਦਵਾਈ ਦੇ ਕੇ ਨਾ ਧੁੱਪੇ ਇਹਨਾਂ ਨੂੰ ਟੰਗਿਆ ਕਰੋ ਵਿਚਾਰਿਆਂ ਨੂੰ, ਠੀਕ ਆ ਬਾਈ। ਦਿਖਾਉਂਦੇ ਹੁਣ ਤੁਹਾਨੂੰ ਥੱਲੋਂ ਕੀ ਰਿਜ਼ਲਟ ਬਣਿਆ, ਦੇਖ ਲਓ, ਬਾਕੀ ਤੁਹਾਡੇ ਸਾਹਮਣੇ ਹੀ ਆ। ਉਹ ਦੇਖ ਲਓ ਗੁੱਛਿਆਂ ਦੇ ਗੁੱਛੇ, ਉਹ ਦੇਖ ਲਓ ਥੱਲੇ ਕੀ ਬਣਿਆ ਪਿਆ ਨਾਲ ਤੋਂ ਬਿਨਾਂ। ਆਹ ਦੇਖ ਲਓ ਬਾਈ ਮੜੱਪ ਕਿਵੇਂ ਲਮਕਦੇ ਨੇ, ਨਾਲ ਲਾ ਕੇ ਟੇਢਾ ਜਿਹਾ ਕਰੇ ਤੇ। ਆਹ ਦੇਖ ਲਓ, ਆਹ ਮੈਂ ਕਹਿੰਦਾ ਫੁੱਟ ਦਾ ਮੜਾਪੂ ਆ ਜਿਹੜਾ ਲਮਕਦਾ, ਪਹਿਲਾਂ ਵਾਲਾ ਵੀ ਇੱਕ ਐਡਾ ਵੱਡਾ ਹੀ ਸੀ। ਆਹ ਦੇਖ ਲਓ ਬਾਈ, ਆਹ ਵੀ ਮੜੱਪ ਪਏ ਆ। ਆਹ ਦੇਖ ਲਓ, ਇਹ ਨਹੀਂ, ਇਹ ਆਹ ਦੇਖ ਲਓ, ਇਹ ਹੋਰ ਕਿੱਥੇ ਆ? ਆਹ ਦੇਖ ਲਓ, ਇਹ ਆਹ ਦੇਖ ਲਓ, ਆਹ ਦੇਖ ਲਓ, ਆਹ ਦੇਖ ਲਓ। ਇਹ ਦਵਾਈ ਆਪਾਂ ਲੱਗਦਾ ਚੱਲ। ਆਹ ਦੇਖ ਲਓ ਮੜੱਪਾਂ ਦਾ ਗੁੱਛਾ, ਦੇਖ ਲਓ ਕਿੰਨੇ ਮੜੱਪ ਨੇ, ਪੰਜ ਛੇ ਮੜੱਪ ਹੋਣਗੇ ਮੈਨੂੰ ਲੱਗਦਾ ਇੱਕ ਹੀ ਇੱਕ ਹੀ ਬਿੱਠ 'ਚ। ਆਹ ਦੇਖ ਲਓ ਬਿੱਠਾਂ ਦੇ ਵਿੱਚ, ਠੀਕ ਹੈ ਕਿ ਨਹੀਂ? ਆਹ ਦੇਖ ਲਓ ਮੜੱਪ, ਮੈਂ ਕਹਿੰਦਾ ਬਹੁਤ ਫਰਕ ਪਊ। ਉਹ ਦੋ ਕੁ ਮਹੀਨਿਆਂ 'ਚ ਹੀ ਬਹੁਤ ਮੜੱਪ ਪੈ ਗਈ। ਹੁਣ ਆਪਾਂ ਬੱਚੇ ਕੱਢਿਆਂ ਕਰਕੇ ਤਾਰਾ ਮੀਰਾ ਇਹਨਾਂ ਨੂੰ ਆਪਾਂ ਪਾਇਆ ਨਹੀਂ ਸੀਗਾ, ਕੋਈ ਰੀਜਨ ਸੀਗਾ ਆਪਣਾ। ਚਲੋ ਕੋਈ ਭਰਾ ਪਾਈ ਵੀ ਜਾਂਦੇ ਨੇ, ਆਪਾਂ ਜੋੜੇ ਤੋੜਨ ਤੋਂ ਬਾਅਦ ਆਪਾਂ ਪਾਉਂਦੇ ਹਾਂ। ਆਹ ਦੇਖ ਲਓ ਬਾਈ, ਆਹ ਪਿਆ ਮੜੱਪ, ਇਹ ਸੁੱਕ ਜਿਹਾ ਗਿਆ ਪਹਿਲਾਂ ਵਾਲਾ ਇਹ। ਠੀਕ ਆ, ਇੱਕ ਵਾਰੀ ਫੇਰ ਤੁਹਾਡੀ ਨਿਗਾਹ ਮਰਾ ਦਿੰਦੇ ਹਾਂ। ਆਹ ਦੇਖ ਲਓ, ਆਹ ਵੀ ਬਿੱਠ 'ਚ, ਆਹ ਦੇਖ ਲਓ ਇੱਥੋਂ ਤੱਕ ਗੁੱਛੇ ਸ਼ੁਰੂ ਹੋ ਜਾਂਦੇ ਨੇ। ਆਹ ਦੇਖ ਲਓ, ਆਹ ਦੇਖ ਲਓ, ਆਹ ਦੇਖ ਲਓ, ਠੀਕ ਹੈ ਕਿ ਨਹੀਂ? ਆਹ ਦੇਖ ਲਓ, ਆਹ ਬਿੱਠ ਦੇ ਉੱਤੇ ਨੇ ਇਹ। ਤੇ ਇੱਕ ਆਹ ਪਿਆ ਬਾਈ, ਇਹ ਵੀ ਸੁੱਕਾ ਜਿਹਾ ਪਾਣੀ ਤੋਂ ਬਿੱਠ ਤੋਂ ਬਾਹਰ ਹੋ ਗਿਆ, ਬਿੱਠਾਂ ਵਾਲੇ ਪਾਣੀ ਤੋਂ। ਆਹ ਦੇਖ ਲਓ ਬਾਈ, ਤੇ ਆਹ ਦੇਖ ਲਓ, ਆਹ ਦੇਖ ਲਓ ਕੋਈ ਮੜੱਪ, ਠੀਕ ਹੈ ਕਿ ਨਹੀਂ? ਮੜੱਪਾਂ ਦਾ ਢੇਰ ਹੀ ਨਿਕਲ ਗਏ ਗੁੱਛੇ। ਤੇ ਆਹ ਦੇਖ ਲਓ, ਆਹ ਬਾਹਲੇ ਵੱਡੇ ਨੇ, ਠੀਕ ਹੈ ਕਿ ਨਹੀਂ? ਕਬੂਤਰੀਆਂ ਨੇ ਨਹੀਂ ਉਵੇਂ ਕੱਢੇ ਜਿਵੇਂ ਕਬੂਤਰਾਂ ਨੇ ਕੱਢੇ ਨੇ। ਆਹ ਦੇਖ ਲਓ ਕਿੱਡਾ ਗੁੱਛਾ ਪਿਆ, ਓਏ ਹੋਏ ਹੋਏ, ਦੇਖ ਲਓ ਕਿੱਡਾ ਗੁੱਛਾ ਪਿਆ, ਓਏ ਹੋਏ ਹੋਏ। ਆਹ ਦੇਖ ਲਓ ਗੁੱਛੇ ਬਾਈ, ਆਹ ਦੇਖ ਲਓ, ਆਹ ਗੁੱਛਾ ਇੱਧਰ ਪਿਆ, ਇੱਧਰ ਅਲੱਗ ਗੁੱਛਾ ਪਿਆ, ਗੁੱਛੇ ਗੁੱਛੇ ਪਏ ਨੇ। ਇਹਦਾ ਕਬੂਤਰਾਂ ਦਾ ਮੜਾਪਾ ਪਤਾ ਨਹੀਂ ਪਾਈ ਵੱਧ ਨਹੀਂ ਇਹਨਾਂ ਨੇ ਤਾਂ ਐਂ ਕੱਢਤੇ ਜਿਵੇਂ ਸਾਲਾਂ ਤੋਂ ਦਵਾਈ ਨਹੀਂ ਲੱਗੀ ਹੁੰਦੀ। ਆਹ ਦੇਖ ਲਓ ਤੇ ਆਹ ਦੇਖ ਲਓ, ਇਹ ਨਹੀਂ ਪੂਰਾ ਬਾਈ ਵਧੀਆ ਰਿਜ਼ਲਟ ਆਇਆ। ਐਂ ਲਾ ਲਿਆ ਕਰੋ ਦਵਾਈ ਜਿਹਨੇ ਲਾਉਣੀ ਆ। ਹੁਣ ਆਪਾਂ ਤੀਹ ਕਬੂਤਰਾਂ ਨੂੰ ਅੱਧੀ ਗੋਲੀ ਲਾਈ ਆ, ਸੱਠ ਕਬੂਤਰਾਂ ਨੂੰ ਸਾਬਤੀ ਗੋਲੀ ਲਾਈ ਆ, ਡੌਂਟਰ ਪਲੱਸ ਗੋਲੀ ਜਿਹੜੀ ਹੱਡੀ ਵਾਲੀ ਨਵੀਂ ਆਈ ਆ, ਜਿਹੜੀ ਹੁਣ ਹੱਡੀ ਵਾਲੀ ਨਹੀਂ ਚੱਲਦੀ, ਉਹ ਲਾਈ ਸੀਗੀ ਬਾਈ ਆਪਾਂ। ਠੀਕ ਆ, ਬਾਕੀ ਆ ਪਿੰਜਰਾ ਚੱਕ ਕੇ ਵੀ ਦੇਖਦੇ ਆਪਾਂ ਦੂਜਾ ਕਬੂਤਰੀਆਂ ਵਾਲਾ ਉਹਦੇ ਥੱਲੇ ਕੀ ਆ। ਇਹ ਕਬੂਤਰਾਂ ਨੇ ਕੱਢੇ ਨੇ ਕੱਲਿਆਂ ਨੇ। ਠੀਕ ਆ, ਆਹ ਦੇਖ ਲਓ ਕਿਵੇਂ ਗੁੱਛੇ ਦੇ ਢੇਰ ਲੱਗੇ ਪਏ ਨੇ। ਠੀਕ ਆ ਬਾਈ, ਇੱਦਾਂ ਦਾ ਲਿਆ ਕਰੋ ਜਿਹਨੇ ਦਵਾਈ ਲਾਉਣੀ ਆ। ਘੱਟ ਤੋਂ ਘੱਟ ਤੀਹ ਕਬੂਤਰਾਂ ਨੂੰ ਅੱਧੀ ਗੋਲੀ ਲਾਓ, ਬਾਹਲੀ ਥੱਲੇ ਤਾਂ ਤੇਜ਼ ਆ ਗੋਲੀ ਇਹ। ਇਹ ਇੱਕ ਆਹ ਵੀ ਆ, ਦੇਖ ਲਓ, ਆਹ ਹੁਣ ਦੇਖਿਆ। ਹਾਂ ਜੀ, ਉਹੀ ਚੱਕਰ ਆ ਬਾਈ, ਕਬੂਤਰੀਆਂ ਨੇ ਮੜੱਪ ਘੱਟ ਕੱਢੇ ਨੇ।
ਕਬੂਤਰੀਆਂ ਦੇ ਦਾਣੇ ਸੀਗੇ ਦੋ ਤਿੰਨ ਦੇ, ਮੈਨੂੰ ਲੱਗਦਾ ਤਾਂ ਹੀ ਘੱਟ ਕੱਢੇ ਨੇ। ਉਹਨਾਂ ਨੂੰ ਦਵਾਈ ਨੇ ਅਸਰ ਘੱਟ ਕੀਤਾ, ਜਿਨ੍ਹਾਂ ਦੇ ਉਹ ਸੀਗੇ ਦਾਣੇ ਸੀਗੇ, ਉਹਨਾਂ ਨੂੰ ਘੱਟ ਅਸਰ ਕੀਤਾ ਦਵਾਈ ਨੇ। ਆਹ ਦੇਖ ਲਓ, ਆਹ ਦੇਖ ਲਓ, ਫੇਰ ਵੀ ਉੱਦਾਂ ਦਾ ਕੱਢੇ ਨੇ ਇਹਨਾਂ ਨੇ, ਮੋਟੇ ਮੋਟੇ ਕੱਢੇ ਨੇ ਇਹਨਾਂ ਨੇ, ਉਹ ਨਹੀਂ ਕੱਢੇ ਜਿਹੜੇ ਲੰਬੇ ਲੰਬੇ ਕਬੂਤਰਾਂ ਨੇ ਕੱਢੇ ਨੇ। ਇਹਨਾਂ ਨੇ ਤਾਂ ਇੱਦਾਂ ਦੇ ਕੱਢੇ ਨੇ ਕਬੂਤਰੀਆਂ ਨੇ। ਦਵਾਈ ਆਪਾਂ ਇੱਕ ਹੀ ਲਾਈ ਸੀ, ਉਹੀ ਕਬੂਤਰਾਂ ਨੂੰ ਲਾਈ ਸੀ, ਉਹੀ ਕਬੂਤਰੀਆਂ ਨੂੰ ਲਾਈ ਸੀ। ਠੀਕ ਹੈ ਕਿ ਨਹੀਂ? ਦਵਾਈ ਆਪਾਂ ਇੱਕੋ ਹੀ ਲਾਈ ਸੀ ਇਹਨਾਂ ਨੂੰ, ਐਂ ਨਹੀਂ ਹੈਗਾ ਇਹਨਾਂ ਨੂੰ ਦੂਜੇ ਮੜ ਪਾਣੀ ਲੱਗੀ ਹੋਵੇ। ਠੀਕ ਆ ਬਾਈ, ਇੱਦਾਂ ਬਾਈ ਲਾ ਲਿਆ ਕਰੋ ਦਵਾਈ। ਅਤੇ ਹੋਰ ਵੀ ਵੀਡੀਓ ਆਪਾਂ ਪਾਵਾਂਗੇ, ਕੋਈ ਗੱਲ ਨਹੀਂ ਬਾਈ, ਸਾਰੇ ਕਾਹੇ ਦੀਆਂ ਜਿਹੜਾ ਕੁਛ ਵੀ ਆਪਾਂ ਕਰਿਆ ਕਰਾਂਗੇ ਉਹਦੀ ਵੀਡੀਓ ਪਾਇਆ ਕਰਾਂਗੇ ਆਪਾਂ। ਧੰਨਵਾਦ ਭਰਾਵਾਂ ਦਾ ਜਿਹੜੇ ਭਰਾ ਨੇ ਇੱਥੇ ਤੱਕ ਵੀਡੀਓ ਦੇਖੀ। ਵੀਡੀਓ ਨੂੰ ਲਾਈਕ ਕਰ ਦਿਆ ਕਰੋ ਬਾਈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਭਰਾ ਨੇ ਨਹੀਂ ਕੀਤਾ ਹੋਇਆ। ਆਹ ਜੀ ਬਾਈ, ਇੱਦਾਂ ਆਪਾਂ ਥੱਲੇ ਰੱਖ ਲਿਆ ਕਰੋ ਕੁਛ, ਜਦੋਂ ਆਪਾਂ ਮਿੱਟੀ 'ਤੇ ਰੱਖ ਕੇ ਪਿੰਜਰੇ ਦਵਾਈ ਲਾ ਦਿੰਦੇ ਹਾਂ, ਬਾਅਦ 'ਚੋਂ ਪਤਾ ਨਹੀਂ ਲੱਗਦਾ ਬਾਈ। ਜੇ ਆਪਾਂ ਕੋਈ ਆਪਣੇ ਜਾਨਵਰਾਂ ਨੂੰ ਦਵਾਈ ਦਿੰਦੇ ਹਾਂ, ਪੰਛੀਆਂ ਨੂੰ, ਤਾਂ ਆਪਾਂ ਨੂੰ ਪਤਾ ਲੱਗਣਾ ਚਾਹੀਦਾ ਬਾਈ ਉਹਨਾਂ ਨੇ ਕੀ ਕੱਢਿਆ ਕੀ ਨਹੀਂ ਕੱਢਿਆ। ਠੀਕ ਆ ਕਿ ਨਹੀਂ? ਥੱਲੇ ਕੋਈ ਵੀ ਮੋਮੀ ਕਾਗਜ਼ ਦਾ ਉਹ ਵਿਛਾ ਲਓ, ਮੋਮੀ ਕਾਗਜ਼ ਜਾਂ ਇੱਦਾਂ ਦੀ ਕੋਈ ਚਾਦਰ, ਆਪਣੇ ਕੋਲ ਤਾਂ ਪਈਆਂ ਨੇ ਚਾਦਰਾਂ, ਆਪਾਂ ਤਾਂ ਚਾਦਰ ਵਿਛਾ ਲਈ ਸੀ। ਇੱਦਾਂ ਆਪਾਂ ਨੂੰ ਪਤਾ ਲੱਗੇ ਵੀ ਆਪਣੇ ਕਬੂਤਰਾਂ ਨੇ ਕੀ ਕੱਢਿਆ। ਠੀਕ ਆ ਕਿ ਨਹੀਂ? ਉਹ ਮਿੱਟੀ 'ਤੇ ਬੰਦਾ ਰੱਖ ਦਿੰਦਾ, ਉਹ ਜਾਂ ਨੂੰ ਸੁੱਕ ਸੱਕ ਜਾਂਦੇ ਨੇ, ਜਾਂ ਨੂੰ ਅਗਲਾ ਦੋ ਤਿੰਨ ਘੰਟਿਆਂ ਬਾਅਦ ਦੇਖਦਾ, ਪਤਾ ਹੀ ਨਹੀਂ ਲੱਗਦਾ ਕੀ ਨਿਕਲਿਆ ਕੀ ਨਹੀਂ। ਕੀੜੀਆਂ ਕੂੜੀਆਂ ਲੈ ਜਾਂਦੀਆਂ ਨੇ, ਬਾਹਰ ਫਿਰਦੇ ਨੇ। ਆਪਾਂ ਅੰਦਰ ਰੱਖ ਕੇ ਲਾਈਏ ਬਾਈ, ਆਪਾਂ ਧੁੱਪ ਲਵਾਵਾਂਗੇ ਇਹਨਾਂ ਨੂੰ ਹਫ਼ਤੇ ਤੱਕ, ਕਬੂਤਰਾਂ ਨੂੰ ਲਵਾਵਾਂਗੇ ਜ਼ਰੂਰ। ਆਪਾਂ ਨਹੀਂ ਧੁੱਪੇ ਮਚਾਉਂਦੇ ਇਹਨਾਂ ਨੂੰ, ਦਵਾਈ ਨਾਲ ਦਵਾਈ ਦੇ ਕੇ ਧੁੱਪੇ ਨਹੀਂ ਟੰਗਦੇ। ਠੀਕ ਆ ਭਰਾ, ਧੰਨਵਾਦ ਭਰਾ ਜੀ ਨੇ ਇੱਥੇ ਤੱਕ ਵੀਡੀਓ ਦੇਖੀ।